ਕਿ ਉਹ ਵਧੀਆ ਤਰੀਕੇ ਦੇ ਨਾਲ ਇਸ ਮੋਰਚੇ ਨੂੰ ਹੈਡ ਕਰ ਸਕਣ ਔਰ ਇਹ ਚ ਵਧੀਆ ਕੰਮ ਕਰ ਸਕਣ ਮੈਡਮ ਟੀਮ ਬਣਾਈ ਗਈ ਹੈ ਟੀਮ ਜੇ ਸਾਥ ਦੇਣਗੇ ਕਿ ਕਿੰਨਾ ਜਾਣਗੇ ਜਾ ਕੇ ਜੇ ਨਸ਼ਾ ਰੰਗ ਬੰਦ ਕਰਉਣਗੇ ਮੇਰੀ ਗੱਲ ਸੁਣੋ ਵੇਖੋ ਇਹ ਟੀਮ ਬਿਲਕੁਲ ਸਾਥ ਦੇਊਗੀ ਕੰਮ ਵੀ ਕਰੂਗੀ ਦੀਕਸ਼ੀ ਸਾਹਿਬ ਤੁਸੀਂ ਇਸ ਗੱਲ ਦਾ ਜਵਾਬ ਦਿਓ ਤੁਸੀਂ ਦੋ ਇਸ ਗੱਲ ਦਾ ਜਵਾਬ ਕਿ ਤੁਸੀਂ ਸਾਥ ਦੇਵੋਗੇ ਕਿ ਨਹੀਂ ਦੇਵੋਗੇ ਆਬਵੀਅਸਲੀ ਬੈਠੇ ਨੇ ਇੱਥੇ ਬਿਲਕੁਲ ਬਿਲਕੁਲ ਜੀ ਮੈਡਮ ਜੀ ਕੀ ਕਹਿਣਾ ਚਾਹੁੰਦੇ ਸੀ ਸਾਹਿਬ ਮੈਡਮ ਨੇ ਤੁਹਾਨੂੰ ਕਿਹਾ ਵੈ ਬੀਇੰਗ ਏ ਸ਼ਹਿਰ ਦਾ ਕੋਆਰਡੀਨੇਟਰ ਹੋਣ ਦੇ ਨਾਤੇ ਅੰਮ੍ਰਿਤਸਰ ਸ਼ਹਿਰ ਦਾ ਜਿੱਥੇ ਵੀ ਸਾਡੀ ਪਾਰਟੀ ਡਿਊਟੀ ਲਾਈ ਹੈ ਮਤਲਬ ਕਿ ਵਾਡਾ ਚ ਜਾ ਕੇ ਪੂਰੀਆਂ ਲਿਸਟਾਂ ਤਿਆਰ ਕਰਾਂਗੇ ਕਿਹੜੇ ਬੱਚੇ ਜਿਹੜੇ ਕਿ ਨਸ਼ੇ ਨਾਲ ਲੱਗੇ ਹੋਏ ਨੇ ਕਿਹਨਾਂ ਨਸ਼ਾ ਛੱਡ ਚੁੱਕੇ ਨੇ ਤੇ ਕਿਹੜੇ ਪੈਡਲਰਸ ਨੇ ਸਰਕਾਰ ਤੇ ਅਸੀਂ ਬਿਲਕੁਲ ਜੁਆਇੰਟ ਵੈਂਚਰ ਨਾਲ ਕਰਕੇ ਜਿਹੜਾ ਨਸ਼ਾ ਜਿਹੜਾ ਜੜਾ ਖਤਮ ਕਰਨੀ ਪੂਰੀ ਕੋਸ਼ਿਸ਼ ਕਰਾਂਗੇ ਸਰ ਕਿੰਨੇ ਦੇਰ ਤੱਕ ਨਸ਼ਾ ਮੁਕਤ ਹੋਣਾ ਦੇਖੋ ਜੀ ਅੱਜ ਸ਼ੁਰੂਆਤ ਕੀਤੀ ਅਸੀਂ ਜੋ ਸਾਡੇ ਸੀਐਮ ਸਾਹਿਬ ਨੇ ਕਿਹਾ ਜਾਂ ਮੈਡਮ ਨੇ ਦੱਸਿਆ ਵੀ ਹੈ ਇਹਨੂੰ ਪੂਰੀ ਖਤਾਕਦਾਨੀ ਕੋਸ਼ਿਸ਼ ਕੀਤੀ ਕਿ ਟਾਈਮ ਹੀ ਦੱਸ ਸਕਦੇ ਆ ਲੱਗ ਗਿਆ ਨਾ ਪਿਛਲੀਆਂ ਸਰਕਾਰਾਂ ਨੇ ਕਰੀ ਤੇ ਇਹ ਕੰਮ ਕੀਤਾ ਨਹੀਂ ਸਭ ਕਿਹਾ ਹੀ ਆ ਇਹਨਾਂ ਸ਼ਾ ਖਤਮ ਕਰਾਂਗੇ ਪਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਪਹਿਲ ਕੀਤੀ ਆ ਜਿਹੜੀ ਕਿਹਾ ਵੀ ਆ ਤੇ ਪਹਿਲ ਵੀ ਕੀਤੀ ਆ ਤੁਹਾਡੇ ਸਾਹਮਣੇ ਬੈਠੇ ਸਰ ਕਈ ਵਾਰੀ ਵਾਅਦੇ ਹੋਏ ਆ ਕਈ ਵਾਰੀ ਕਿਹਾ ਗਿਆ ਕਿ ਨਸ਼ੇ ਬੰਦ ਹੋਏਗਾ ਕਈ ਜਿੰਨੀਆਂ ਸਰਕਾਰਾਂ ਆਈਆਂ ਸਾਰਿਆਂ ਨੇ ਵਾਅਦੇ ਕੀਤੇ ਤੇ ਨਿਭਾਏ ਕਿਨੇ ਆ ਦੱਸ ਤੁਸੀਂ ਬੰਦ ਦੱਸੋ ਜਿਹਹੀ ਵਾਅਦੇ ਜੇ ਉਹਨਾਂ ਨੇ ਵਾਅਦੇ ਕੀਤੇ ਸੀ ਤੇ ਭਰਾਤਲ ਤੱਕ ਕੀਤੇ ਉਹਨਾਂ ਨੇ ਕੁਝ ਆਮ ਆਦਮੀ ਪਾਰਟੀ ਨੇ ਨਸ਼ਾ ਮੁਕਤੀ ਮੋਰਚਾ ਬਣਾਇਆ ਜੀ ਤੇ ਦੇਖੋ ਜੀ ਐਡਾ ਜਿਹਦੇ ਵਿੱਚ ਹਜ਼ਾਰਾਂ ਕਰੋੜਾਂ ਦਾ ਨੈਕਸਸ ਹੈਗਾ ਪਾਣੀ ਪੈਸੇ ਦਾ ਆਹ ਕੋਈ ਬੰਦਾ ਤੇ ਕੋ ਬਾਹਰ ਨਿਕਲ ਕੇ ਰਾਜੀ ਨਹੀਂ ਕਾ ਇਹ ਸਾਰੇ ਆਪਣੇ ਬੰਦੇ ਜਾਨ ਹੱਦ ਤੇ ਲਾ ਕੇ ਕਿਹੜੇ ਵਾਸਤੇ ਸਮਾਜ ਪਿੱਛੇ ਕਿ ਕਿਸੇ ਨਾ ਕਿਹਨੂੰ ਲੱਗੇ ਆਣਾ ਹੀ ਪਏਗਾ ਨਾ ਤੇ ਇਸ ਕਰਕੇ ਆਮਾ ਵੀ ਮਾੜੀ ਸ਼ੁਰੂਆਤ ਹੋਈ ਹੈ ਕਿ ਅੱਜ ਵੀ ਪਟਾਪੋਰੀ ਨੇ ਇੰਚ ਐਨਕਾਉਂਟਰ ਹੋਇਆ ਕੀ ਕਹਿਣਾ ਚਾਹੁੰਦੇ ਸੀ ਕੀ ਸੌਰੀ ਸੁਣਿਆ ਨਹੀਂ ਮੈਂ ਐਨਕਾਉਂਟਰ ਹੋਇਆ ਆਪਣੇ ਕਿਸ ਦਾ ਤਰਨ ਕਾਉਂਟਰ ਸੀ ਉਹ ਐਨਕਾਉਂਟਰ ਸਾਰੇ ਇੰਨਾ ਸ਼ਰਧਿਤ ਤੇ ਲੈ ਨਹੀਂ ਹੋਇਆ ਹੈਲੋ ਐਨਕਾਉਂਟਰ ਹੈਗਾ ਪੁਲਿਸ ਨੇ ਕੀਤਾ ਹਾਂਜੀ ਸਾਫ ਸਾਬਤ ਹੁੰਦਾ ਬਈ ਭਾਦੀ ਪੁਲਿਸ ਲੱਗੀ ਹੋਈ ਨਸ਼ਾ ਬੰ ਦੇਖੋ ਜੀ ਪੱਲੇ ਵੀ ਕਹਿ ਚੁੱਕੇ ਆ ਮੈਡਮ ਨੇ ਵੀ ਕਹਿ ਆ ਤੁਹਾਨੂੰ ਕਿ ਅਵੇਅਰਨੈਸ ਬੜੀ ਜ਼ਰੂਰੀ ਆ ਜੀ ਇਸ ਚੀਜ਼ ਦੇ ਵਿੱਚ ਅਸੀਂ ਅਵੇਅਰ ਦੇ ਨਾਲ ਨਾਲ ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਪੂਰਾ ਤਤਪਰ ਹੈ ਜੀ ਤੇ ਦੇਖੋ ਐਡੀ ਵੱਡੀ ਮੁਹਿੰਮ ਨਸ਼ਾ ਮੁਕਤੀ ਮੋਰਚਾ ਯੂਥ ਨਸ਼ੇ ਬੁਲੂ ਕਿਸੇ ਸਰਕਾਰ ਨੇ ਸ਼ੁਰੂ ਨਹੀਂ ਕੀਤਾ ਰਹੀ ਤੁਹਾਡੀ ਗੱਲ ਦਾ ਜਵਾਬ ਤਾਂ ਕਿ ਵਾਅਦੇ ਖਾਦਾ ਨਹੀਂ ਕੀਤੇ ਨੇ ਪਰ ਸ਼ੁਰੂ ਕਿਸ ਨੇ ਨਹੀਂ ਕੀਤਾ ਸ਼ੁਰੂ ਸਿਰਫ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ ਜੀ ਮੈਡਮ ਇਸ ਨਸ਼ੇ ਦੇ ਵਿੱਚ ਸ਼ਰਾਬ ਵੀ ਆਂਦੀ ਹੈ ਕਹਿੰਦੀ ਆਂ ਜਿਹੜੀ ਅਵੇਸ਼ ਸ਼ਰਾਬ ਵਿਕਰੀ ਹੈ ਸ਼ਹਿਰ ਦੇ ਵਿੱਚ ਖੁੱਲਿਆਂ ਵਿਕਰੀ ਹੈ ਇਹਦਾ ਜਵਾਬ ਇਹਦਾ ਜਵਾਬ ਮੱਤੇਵਾਲ ਸਾਹਿਬ ਦੇਣੀਏ ਦੋ ਇੱਕ ਪੰਜਾਬ ਦੇ ਵਿੱਚ ਸਭ ਤੋਂ ਹਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਸ ਚੀਜ਼ ਦੀ ਪੀੜਾ ਸੀਗੀ ਜਿਸ ਚੀਜ਼ ਦੀ ਦਰਦ ਸੀਗੀ ਪਿਛਲੇ 15 ਤੋਂ 20 ਸਾਲ ਦੇ ਵਿੱਚ ਉਹ ਦਰਦ ਦੇ ਵਿੱਚੋਂ ਦੀ ਪੰਜਾਬ ਲੰਘ ਰਿਹਾ ਹੈ ਸਾਨੂੰ ਸਾਰਿਆਂ ਨੂੰ ਪਤਾ ਉਸ ਚੀਜ਼ ਦਾ ਅਸੀਂ ਭੱਲੀ ਭਾਂਤ ਜਾਣੂ ਉਸ ਚੀਜ਼ ਤੋਂ ਕਿ ਪੰਜਾਬ ਦੇ ਹਾਲਾਤ ਕੀ ਨੇ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਇਸ ਵੇਲੇ ਟਾਰਗੇਟ ਹੈ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਹੈ ਚਿੱਟੇ ਦੇ ਉੱਤੇ ਵੀ ਅਸਲੀ ਅਸੀਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਹੀ ਜਿਹੜਾ ਉਹ ਚਿੱਟੇ ਦਾ ਦੈਂਤ ਹੈ ਜਿਹੜਾ ਇਸ ਦੈਂਤ ਨੂੰ ਜੜੋ ਉਖਾੜ ਕੇ ਪੰਜਾਬ ਦੇ ਵਿੱਚੋਂ ਬਾਹਰ ਸੱਟਾਂਗੇ ਉਹਦੇ ਵਿੱਚ ਸਭ ਤੋਂ ਵੱਧ ਸੰਯੋਗ ਚਾਹੀਦਾ ਸਾਨੂੰ ਤੁਹਾਡਾ ਭਰਾਮਾ ਦਾ ਮੀਡੀਆ ਦਾ ਜੇਕਰ ਅੱਜ ਮੀਡੀਆ ਦਰਦ ਰੱਖਦਾ ਹੈ ਪੰਜਾਬ ਦੀ ਜੇਕਰ ਆਪ ਪੰਜਾਬ ਦੀ ਨੌਜਵਾਨੀ ਦੇ ਪ੍ਰਤੀ ਸੰਜੀਦਾ ਹੈ ਸਾਡਾ ਮੀਡੀਆ ਤੇ ਸਾਡੇ ਲੋਕ ਤੇ ਮੈਨੂੰ 100% ਦੀ ਇਸ ਚੀਜ਼ ਦਾ ਈਮਾਨ ਹੈ ਪੰਜਾਬ ਦੇ ਲੋਕਾਂ ਦੇ ਕਿ ਉਹ ਜਿਹੜੀਆਂ ਟੀਮਾਂ ਬਣ ਰਹੀਆਂ ਨੇ ਸਾਡੀਆਂ ਜ਼ਿਲ੍ਹਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਸਾਫ਼ੀਜ਼ੀ ਲੋਕ ਸਾਡੇ ਨਾਲ ਮੋਢੇ ਨਾਲ ਮੋਟਾ ਜੋੜ ਕੇ ਇਸ ਚਿੱਟੇ ਦੇ ਜ਼ਹਿਰ ਤੋਂ ਕੱਢਣ ਦੇ ਲਈ ਤਤਪਰ ਨੇ ਲੋਕ ਸੰਜੀਦਾ ਨੇ ਲੋਕ ਔਰ ਪੰਜਾਬ ਦੇ ਹਾਲਾਤਾਂ ਨੂੰ ਫਿਰ ਉਹ ਹੱਸਦਾ ਖੇਡਦਾ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਾਡਾ ਸਾਥ ਦੇਣਗੇ ਲੋਕ ਕਦੇ ਪੰਜਾਬ ਦੇ ਲੋਕ ਕਿਸੇ ਵੀ ਲੜਾਈ ਤੋਂ ਪਿੱਛੇ ਨਹੀਂ ਹਟੇ ਇਹ ਵੀ ਇੱਕ ਜੰਗ ਹੈ ਇੱਕ ਲੜਾਈ ਹੈ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮੁਹਿਮ ਸ਼੍ਰੀ ਅਰਮਿੰਦ ਕੇਜਰੀਵਾਲ ਜੀ ਸਾਡੇ ਦੇਸ਼ ਦੇ ਵਿੱਚ ਇੱਕ ਐਸਾ ਨੇਤਾ ਆਇਆ ਵਾ ਜਿਹਨੇ ਰਾਜਨੀਤੀ ਦੀ ਜਿਹੜੀ ਆ ਪ੍ਰਵਾਸਾ ਨੂੰ ਚੇਂਜ ਕੀਤਾ ਉਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਿਲਕੁਲ ਹੂਬ ਹੂ ਉਹਨਾਂ ਦੀ ਤਜਰਾਂ ਤੇ ਉਹਨਾਂ ਦੀਆਂ ਪੈੜਾਂ ਤੇ ਚੱਲਦੇ ਹੋਏ ਅੱਗੇ ਵਧਦੇ ਹੋਏ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣਗੇ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੋਈ ਵੀ ਇਸ ਮੀਡੀਆ ਦੇ ਜ਼ਰੀਏ ਦੱਸ ਦਿੰਦੇ ਆ ਜਿਹੜੇ ਸਾਡੇ ਵੀਰ ਇਸ ਗਲਤ ਰਸਤੇ ਤੇ ਲੱਗੇ ਨੇ ਜਿਹੜੇ ਇਸ ਨਸ਼ੇ ਨੂੰ ਲੋਕਾਂ ਦੇ ਘਰਾਂ ਤੱਕ ਪਹਚਾ ਰਹੇ ਨੇ ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਵੀ ਹੈ ਤੇ ਇੱਕ ਕਹਿ ਲਈਏ ਕਿ ਅਪੀਲ ਵੀ ਹੈ ਕਿ ਉਸ ਇਸ ਰਾਤ ਨੂੰ ਲੰਬੇ ਹੋ ਜਾਣ ਜਾਂ ਪੰਜਾਬ ਤੋਂ ਨਸ਼ਾ ਕਰਨਾ ਵੇਚਣਾ ਬੰਦ ਕਰ ਦੇਣ ਜਾਂ ਪੰਜਾਬ ਤੋਂ ਬਾਹਰ ਚਲੇ ਜਾਣ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਹੋਣ ਵਾਲੇ ਸਰ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਹੈ ਨੌਜਵਾਨ ਪੀੜੀ ਸਾਡੀ ਪੰਜਾਬ ਦੀ ਜਿਹੜੀ ਨੌਜਵਾਨ ਪੀੜੀ ਹਮੇਸ਼ਾ ਹੀ ਪੰਜਾਬ ਦੇ ਲਈ ਤਰੱਕੀ ਦੇ ਲਈ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਰਕਾਰਾਂ ਦੇ ਨਾਲ ਕੰਮਾਂ ਦੇ ਵਿੱਚ ਬਿਜ਼ਨਸ ਦੇ ਵਿੱਚ ਹਮੇਸ਼ਾ ਹੀ ਵੱਧ ਚੜ ਕੇ ਹਿੱਸਾ ਲਿਆ ਵਾ ਸਰ ਤੋ ਅੱਤਾਂ ਨੂੰ ਨਹੀਂ ਲੱਗਦਾ ਕਿ ਮੈਡੀਸਨ ਦੀ ਦੁਕਾਨਾਂ ਦੇ ਉੱਤੇ ਅੱਜ ਦੇ ਟਾਈਮ ਦੇ ਨਸ਼ੇ ਦੀਆਂ ਗੋਲੀਆਂ ਕਿੰਨੀਆਂ ਜ਼ਿਆਦਾ ਹੋ ਗਈਆਂ ਅਵੈਧ ਸ਼ਰਾਬਿਕ ਨਹੀਂ ਜ਼ਿਆਦਾ ਹੋ ਗਈ ਜੇਕਰ ਚਿੱਟੇ ਤੇ ਕੰਟਰੋਲ ਕੀਤਾ ਗਿਆ ਤੇ ਉਹਨਾਂ ਤੇ ਵੀ ਰੇਟ ਹੋਣੀ ਚਾਹੀਦੀ ਹੈ ਬਿਲਕੁਲ ਆ ਜਿਹੜਾ ਸਵਾਲ ਹੈ ਤੁਹਾਡਾ ਬਿਲਕੁਲ ਵਾਜਬ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਤੇ ਤੁਸੀਂ ਪਲਾਨਿੰਗ ਜਿਹੜੀ ਉਹ ਚੱਲ ਰਹੀ ਆ ਕਿ ਕਿਹੜੀਆਂ ਕਿਹੜੇ ਨਸ਼ੇ ਜਿਹੜੇ ਨੇ ਉਹ ਚਿੱਟੇ ਨੂੰ ਖਤਮ ਕਰਨ ਦੇ ਵਿੱਚ ਕਿਹੜੇ ਕਿਹੜੇ ਨਸ਼ੇ ਹੋਰ ਜਿਹੜੇ ਉਹ ਮਾਰਕੀਟ 'ਚ ਆ ਰਹੇ ਆ ਉਸ ਚੀਜ਼ ਦੇ ਉੱਤੇ ਵੀ ਸਾਡੀ ਜਿਹੜੀ ਪਲਾਨਿੰਗ ਚੱਲ ਰਹੀ ਹੈ ਉਹਨਾਂ ਨੂੰ ਕਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਹੈਂਡਲ ਕਰ ਲਵਾਂਗੇ ਆਲਰੇਡੀ ਆਲਰੇਡੀ ਜਿਹੜੇ ਡਰੱਗਸ ਆਲਰੇਡੀ ਜਿਹੜੇ ਡਰੱਗ ਇਨਸਪੈਕਟਰਸ ਨੇ ਹਰ ਕਿਤੇ ਛਾਪਾ ਮਾਰੀ ਵੀ ਕਰ ਰਹੇ ਨੇ ਮੈਡੀਕਲ ਸ਼ੋਰਸ ਦੇ ਉੱਤੇ ਵੀ ਜਾ ਕੇ ਐਂਡ ਆਲਰੇਡੀ ਜਿਹੜੇ ਓਡ ਕਲੀਨਿਕਸ ਨੇ ਜਿੱਥੇ ਦਵਾਈ ਇੱਕ ਹਫ਼ਤੇ ਦੀ ਦਿੱਤੀ ਜਾਂਦੀ ਸੀਗੀ ਉਹਦੇ ਉੱਤੇ ਵੀ ਹਦਾਇਤਾਂ ਜਾਰੀ ਹੋ ਰਹੀਆਂ ਨੇ ਕਿ 2 ਦਿਨ ਤੋਂ ਵੱਧ ਕਿਸੇ ਨੂੰ ਨਹੀਂ ਦੇਣੀ ਐਂਡ ਹਰ ਕੋਈ ਚੀਜ਼ ਰਜਿਸਟਰਡ ਹੋਊਗੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਟਸੈਲਫ ਡਾਕਟਰ ਬਲਬੀ ਸਾਡੇ ਹੈਲਥ ਮਿਨਿਸਟਰ ਜਿਹੜੇ ਜਾ ਕੇ ਉਹ ਸਾਰੀਆਂ ਚੀਜ਼ਾਂ ਦਾ ਮੁਆਇਨਾ ਵੀ ਕਰ ਰਿਹਾ ਐ ਮੀਟਿੰਗਸ ਵੀ ਲੈ ਰਿਹਾ ਐ ਸਾਈਕੀਆਟ੍ਰਿਸ ਜਿੰਨੇ ਵੀ ਡਾਕਟਰ ਐ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਿਹਾ ਜਿੱਥੇ ਸਟਾਫ ਘਟ ਐ ਸਟਾਫ ਵਧਾ ਵੀ ਰਿਹਾ ਜਿੱਥੇ ਬੈੱਡ ਘੱਟ ਐ ਉਹ ਬੈੱਡ ਵੀ ਵਧਾ ਰਿਹਾ ਸੋ एवरीथिंग ਭਾਵੇਂ ਉਹ ਹਾਈਜੀਨ ਦੀ ਗੱਲ ਹੋਵੇ ਕਿ ਹਸਪੀਟਲ ਦੇ ਵਿੱਚ ਸਫਾਈ ਹੈਗੀ ਕਿ ਨਹੀਂ ਹੈ ਬਾਥਰੂਮ ਕਹੇ ਜਿਹਾ ਹੈ ਗੱਦੇ ਕਹੇ ਜਿਹਾ ਹੈ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਇੰਨੀ ਬਰੀਕੀ ਦੇ ਨਾਲ ਇਸ ਚੀਜ਼ ਦੇ ਉੱਤੇ ਧਿਆਨ ਦਿੱਤਾ ਔਰ ਜੇ ਦਿੱਤਾ ਹੁੰਦਾ ਤੇ ਅੱਜ ਅੱਜ ਸਾਡੇ ਹਸਪਤਾਲਾਂ ਦਾ ਪੰਜਾਬ ਦੇ ਹਸਪਤਾਲਾਂ ਦਾ ਇਹ ਹਾਲਾਤ ਨਹੀਂ ਹੋਣੇ ਸੀਗੇ 70 ਸਾਲਾਂ ਤੋਂ ਵੀ ਸਰਕਾਰਾਂ ਰਿਪੀਟ ਹੁੰਦੀਆਂ ਜਾ ਰਹੀਆਂ ਨੇ ਪੈਸੇ ਕਮਾਣ ਤੇ ਲੱਗੇ ਪਏ ਨੇ ਆਪਣੇ ਘਰ ਭਰਨ ਤੇ ਲੱਗੇ ਪਏ ਨੇ ਕਦੀ ਵੀ ਜ਼ਿੰਦਗੀ ਜ ਤੁਸੀਂ ਸੋਚਿਆ ਵੀ ਆਪਣੇ ਜਿਹੜੇ ਹਸਪੀਟਲ ਹੈ ਆਪਣੇ ਜਿਹੜਾ ਸਰਕਾਰੀ ਧਾਇਰਾ ਹੈ ਉਹਨੂੰ ਕਿਹੋ ਜਿਹਾ ਹੋਣਾ ਚਾਹੀਦਾ ਹੈ ਉਹਨੂੰ ਪ੍ਰਾਈਵੇਟ ਧਾਇਰੇ ਵਰਗਾ ਹੋਣਾ ਚਾਹੀਦਾ ਉਸ ਤੋਂ ਵਧੀਆ ਹੋਣਾ ਚਾਹੀਦਾ ਜਿਹੜੇ ਸਾਡੇ ਅੱਜ ਪ੍ਰਾਈ ਸਾਡੇ ਸਕੂਲ ਨੇ ਸਰਕਾਰੀ ਸਕੂਲ ਨੇ ਅੱਜ ਤੁਸੀਂ ਸਰਕਾਰੀ ਸਕੂਲ ਦੇਖੋ ਜਾ ਕੇ ਕਿੰਨੇ ਸੋਹਣੇ ਬਣ ਗਏ ਨੇ ਉੱਥੇ ਮਤਲਬ ਉਹ ਪੂਰੀਆਂ ਸਮਾਰਟ ਕਲਾਸਿਸ ਚੱਲਦੀਆਂ ਨੇ ਸਾਡਾ ਮਤਲਬ ਜਿੰਨੇ ਪਿੰਡ ਦੇ ਵਿੱਚ ਬੱਚੇ ਐ ਮੈਨੂੰ ਨਹੀਂ ਲੱਗਦਾ ਵੀ ਕਿਸੇ ਬੱਚੇ ਨੂੰ ਪ੍ਰਾਈਵੇਟ ਸਕੂਲ ਜਾਣ ਦੀ ਲੋੜ ਐ ਜਿੰਨੇ ਵਧੀਆ ਟੀਚਰਸ ਨੇ ਵੈਲ ਐਜੂਕੇਟਿਡ ਟੀਚਰਸ ਨੇ ਸਾਡੇ ਜਿੰਨੇ ਵੀ ਸਰਕਾਰੀ ਧਾਇਰੇ ਦੇ ਮੈਡੀਕਲ ਹਸਪੀਟਲਸ ਨੇ ਇੰਨੇ ਵੈਲ এডਿਕੇਟਿਡ ਉੱਥੇ ਡਾਕਟਰਸ ਬੈਠੇ ਨੇ ਜਿਹੜੇ ਕਿ ਇਲਾਜ ਕਰਨ ਵਾਸਤੇ ਮਤਲਬ ਕਿੰਨਾ ਜ਼ਿਆਦਾ ਟੈਸਟ ਕਲੀਅਰ ਕਰਕੇ ਉੱਥੇ ਤੱਕ ਪਹੁੰਚarne ਕਿਸੇ ਨੂੰ ਨਹੀਂ ਬਖਸ਼ਣਾ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਕਿਆ ਸੀਗਾ ਕਿ ਇਹਦੇ ਵਿੱਚ ਭਾਵੇਂ ਕੋਈ ਅਹੁਦੇਦਾਰ ਬੰਦਾ ਹੋਵੇ ਭਾਵੇਂ ਕੋਈ ਕਿਸੇ ਦਾ ਪੀਏ ਹੋਵੇ ਭਾਵੇਂ ਕੋਈ ਐਮਐਲਏ ਹੋਵੇ ਭਾਵੇਂ ਪ੍ਰਸ਼ਾਸਨ ਕਿਉਂ ਨਾ ਹੋਵੇ ਅਸੀਂ ਇਸ ਇਸ ਮੋਹਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਜਿਹੜਾ ਵੀ ਮਤਲਬ ਕਲਪਰੇਟ ਹੋਊਗਾ ਉਹਨੂੰ ਆਪਾਂ ਸਜ਼ਾ ਦੋਵਾਂਗੇ ਹੋਰ ਕੋਈ ਜੀ ਕੁਐਸਚਨ ਰਿਗਾਰਡਿੰਗ ਥਿਸ ਠੀਕ ਹੈ ਔਰ ਇਹ ਜਿਹੜੀ ਸਾਡੀ ਮੁਹਿੰਮ ਹੈ ਕੰਟੀਨਿਊ ਚਲਦੀ ਰਹੂਗੀ ਔਰ ਜਿੰਨੇ ਵੀ ਸਾਡੇ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਲਿਸਟਾਂ ਆ ਉਹ ਕੰਟੀਨਿਊਸਲੀ ਬਾਹਰ ਵੀ ਆਉਂਦੀਆਂ ਰਹਿਣਗੀਆਂ ਹੁਣ ਸਾਡੀ ਯਾਤਰਾ ਤੋਂ ਬਾਅਦ ਕੰਟੀਨਿਊਸਲੀ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬੀ ਡੀ ਸੀਜ਼ ਔਰ ਸਾਡੇ ਜਿਵੇਂ ਡਿਸਟ੍ਰਿਕਟ ਕੋਆਰਡੀਨੇਟਰਸ ਨੇ ਕੁਲਦੀਪ ਸਿੰਘ ਮੱਤੇਵਾਲ ਜੀ, ਦਿక్షిਤ धवन ਜੀ ਇਹ ਸਾਰੇ ਔਰ ਸਾਡੀ ਅਸੈਂਬਲੀ ਕੋਆਰਡੀਨੇਟਰਸ ਮਿਲ ਕੇ ਕੰਮ ਕਰਦੇ ਰਹਿਣਗੇ ਔਰ ਤੁਸੀਂ ਸਾਡਾ ਜਰੂਰ ਸਾਥ ਦੇਣਾ ਹੈ ਪ੍ਰੈਸ ਨੇ ਕਿਉਂਕਿ ਵੇਖੋ ਇਹ ਸਾਡਾ ਸਾਰਿਆਂ ਦਾ ਸਾਂਝਾ ਕਾਰਜ ਹੈ ਨਸ਼ਾ ਤੇ ਹੋਰ ਅੱਜ ਦਿਨ ਤੁਹਾਡੇ ਕੋਲ ਨਿਊਜ਼ ਆਉਂਦੀਆਂ ਰਹਿਣਗੀਆਂ ਕਿ ਕਿੰਨੇ ਤਸਕਰ ਜਿਹੜੇ ਐ ਉਹ ਫੜੇ ਗਏ ਨੇ ਕਿੰਨੇ ਪੇਸ਼ੈਂਟ ਅਸੀਂ ਜੀ ਹਸਪੀਟਲ ਦਾਖਲ ਕਰਵਾਤੇ ਐ ਸੋ ਇਹ ਜੀਆਂ ਜਿਨੀਆਂ ਨਿਊਜ਼ ਨੇ ਥਾਣਿਆਂ ਦੇ ਵਿੱਚੋਂ ਲੈਣ ਨਾਲੋਂ ਚੰਗਾ ਤੁਸੀਂ ਸਾਡੇ ਕੋਲੋਂ ਪੁੱਛਿਓ ਇਹ ਸਾਰਾ ਕੁਝ ਐਂਡ ਅਪਡੇਟਸ ਤੁਹਾਨੂੰ ਦਿੰਦੇ ਰਵਾਂਗੇ ਕਿਉਂਕਿ ਮੈਨੂੰ ਲੱਗਦਾ ਵੀ ਹਰ ਕੋਈ ਇਹ ਅਪਡੇਟ ਜਾਣਨਾ ਚਾਹੁੰਦਾ ਹੈ ਅੱਜ ਦੀ ਡੇਟ ਦੇ ਵਿੱਚ ਕਿ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਇਲਾਕੇ ਦੇ ਵਿੱਚ ਸਰਕਾਰ ਕੀ ਕਰ ਰਹੀ ਐ ਔਰ ਜਦੋਂ ਸਰਕਾਰ ਜਿਮੀ ਜਿਮੀਨੀ ਪੱਦਰ ਦੇ ਉੱਤੇ ਆ ਕੇ ਇਸ ਮੋਹਿਮ ਨੂੰ ਛੇੜ ਕੇ ਅੱਗੇ ਵਧ ਰਹੀ ਹੈ ਤੇ ਮੈਨੂੰ ਲੱਗਦਾ ਹੈ ਕਿ ਮੀਡੀਆ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਕਿਉਂਕਿ ਅੱਜ ਜਿਹੜੀ ਆਗ ਹੈ ਕਿਸੇ ਦੇ ਘਰ ਲੱਗੀ ਹੈ ਕੱਲ ਨੂੰ ਸਾਡੇ ਘਰ ਤੱਕ ਪਹੁੰਚੂਗੀ ਤੇ ਇਹ ਜਿਹੜੀ ਸੇਵਾ ਹੈ ਨਿਰਸਵਾਰਥ ਸੇਵਾ ਹੈ ਔਰ ਜਿਹੜੀ ਇਹ ਟੀਮ ਬੈਠੀ ਹੈ ਸਾਡੀ ਇਹ ਨਿਰਸਵਾਰਥ ਗੁਰੂ ਦੀ ਸੇਵਾ ਕਰਨ ਲਈ ਲੱਗੀ ਹੋਈ ਹੈ ਜਿਹੜੀ ਅਕਾਲ ਪੁਰਖ ਨੇ ਸਾਨੂੰ ਸਾਰਿਆਂ ਨੂੰ ਡਿਊਟੀ ਲਈ ਹੈ ਇੱਕ ਚੰਗੇ ਕਾਰਜ ਵਾਸਤੇ ਮडम ਨਸ਼ੇ ਨੂੰ ਲੈ ਕੇ ਕੋਈ ਟਾਈਮ ਲੀਟ ਹੈਗਾ ਕਿੰਨੇ ਚਿਰ ਤੱਕ ਨਸ਼ਾ ਬੰਦ ਹੋ ਸਕਦਾ ਵੇਖੋ ਮੇਰੀ ਗੱਲ ਸੁਣੋ ਵੀਰ ਜੀ ਆ ਸਾਡੇ ਵੱਲੋਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਠੀਕ ਹੈ ਔਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਕੋਸ਼ਿਸ਼ ਹੀ ਹੁੰਦੀ ਹੈ ਔਰ ਅੱਜ ਤੱਕ ਜਿਹੜੀ ਕਿਸੇ ਸਰਕਾਰ ਨੇ ਕੀਤੀ ਨਹੀਂ ਸਿਵਾਏ ਸੋਹਵਾ ਖਾਨ ਦੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤਾ ਸੋ ਅਸੀਂ ਤੇ ਕੋਸ਼ਿਸ਼ ਵੀ ਕਰ ਰਹੇ ਹਾਂ ਅਸੀਂ ਡਿਸਟ੍ਰਿਕਟ ਲੈਵਲ ਤੇ ਟੀਮਸ ਬਣਾ ਲੀਆਂ ਹੁਣ ਅਸੈਂਬਲੀ ਲੈਵਲ ਤੇ ਬਣਾ ਲੀਆਂ ਵਿਲੇਜ ਬੀ ਡੀ ਸੀਸ ਦੀਆਂ ਮੀਟਿੰਗਸ ਰੱਖ ਲਈ ਸਾਡੀ ਪਾਰਟੀ ਦੇ ਕਨਵੀਨਰ ਅਰਵਿੰਦ ਕੇ ਜੀ ਵਾਲ ਨੇ ਸਾਡੇ ਭਗਵੰਤ ਮਾਨ ਸਾਹਿਬ ਨੇ ਇਸ ਤੋਂ ਉੱਤੇ ਦੀ ਕੀ ਗੱਲ ਕਰੀਏ ਅਸੀਂ ਗ੍ਰਾਸ ਗ੍ਰਾਸ ਰੂਟ ਲੈਵਲ ਤੱਕ ਸਾਡੀ ਪਾਰਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਪੇਸ਼IENTS ਨੂੰ ਹਸਪਤਾਲ ਲੈ ਕੇ ਜਾਣ ਦੀ ਗੱਲ ਕਰ ਰਹੀ ਹੈ ਹੈਲਥ ਮਿਨਿਸਟਰ ਰੋਜ਼ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਹਸਪਤਾਲ ਦਾ ਦਾਇਰਾ ਕੱਢ ਰਹੇ ਨੇ ਕਿ ਕਿੱਥੇ ਬੈੱਡ ਠੀਕ ਨੇ ਕਿੱਥੇ ਏਸੀ ਠੀਕ ਨੇ ਈਚ ਐਂਡ ఎవਰੀਥਿੰਗ ਸਾਰੇ ਡੀ ਸੀ ਮਿਲ ਕੇ ਕੰਮ ਕਰ ਰਹੇ ਨੇ ਕਿੰਨੇ ਜਿਹੜੇ ਆਪਣੇ ਇਨਸਪੈਕਟਰ ਡਰਗ ਇਨਸਪੈਕਟਰਸ ਦੀ ਮੀਟਿੰਗ ਲਈ ਜਾ ਰਹੀ ਹੈ ਕਿ ਸਾਰੇ ਕਿਤੇ ਛਾਪਾ ਮਾਰੀ ਕਰੋ ਸੋ ਹਰ ਕਿਤੇ ਜਿਹੜਾ ਹੈ ਇਹ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਿਹਾ ਹੈ ਔਰ ਮੈਨੂੰ ਲੱਗਦਾ ਜਿੰਨੀ ਜਿੰਨੀ ਛੇਤੀ ਜਿੰਨਾ ਸਾਰਾ ਕੁਝ ਅਸੀਂ ਮਿਲ ਕੇ ਕਰ ਰਹੇ ਹਾਂ ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਛੇਤੀ ਵੇਖਣ ਲਈ ਮਿਲੂਗਾ ਅੱਗੇ। ਮੈਂ ਇਹਦੇ ਵਿੱਚ ਕਈ ਐਸੇ ਵੀ ਘਰ ਹੈਗੇ ਨੇ ਜਿਹਦੇ ਵਿੱਚ ਨਸ਼ਾ ਨੂੰ ਲੈ ਕੇ 3-3 ਕਿਲੋ ਹੀ ਰੋਜ ਇਹਨਾਂ ਦੇ ਮਤਲਬ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਸੀ। ਵੇਖੋ ਮੇਰੀ ਗੱਲ ਸੁਣੋ ਹੋਂ ਤੱਕ ਤੇ ਜਿੰਨੇ ਵੀ ਕੇਸੇ ਸਾਹਮਣੇ ਆਏ ਨੇ ਸਰਕਾਰ ਨੇ ਕਿਸੇ ਨੂੰ ਨਹੀਂ ਬਖਸ਼ਿਆ। ਨਾ ਕਿਸੇ ਪੁਲਿਸ ਅਧਿਕਾਰੀ ਨੂੰ ਬਖਸ਼ਿਆ ਕਿਸੇ ਦੀ ਵੀ ਕੰਪਲੇਂਟ ਆਂਦੀ ਹੈ ਨਾ ਹੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਕਿਸੇ ਐਮਐਲਏ ਦੇ ਪੀਏ ਨੂੰ ਬਖਸ਼ਿਆ ਸਰਕਾਰ ਨੇ ਹਰ ਇੱਕ ਉੱਤੇ ਪਰਚਾ ਕੀਤਾ ਮੈਡਮ ਜਿਵੇਂ ਪਿੰਡਾਂ ਵਿੱਚ ਨਸ਼ਾ ਵਿਕ ਰਿਹਾ ਹੈ ਬੱਚੇ ਜਿਹੜੇ ਮਾਰ ਰਹੇ ਆ ਮਗਰ ਪਹਿਲਾਂ ਕਿਉਂ ਨਹੀਂ ਜਾਗੇ ਕਿ ਪਿੰਡਾਂ ਨੂੰ ਵੀ ਕਰੀਏ ਇਹ ਨਸ਼ਾ ਕਿਉਂ ਨਾ ਹੋ ਗਿਆ ਵੇਖੋ ਮੇਰੀ ਗੱਲ ਸੁਣੋ ਪਹਿਲੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਸੀਗਾ ਵੇ ਜੀ ਸਾਡੀ ਸਰਕਾਰ ਪਹਿਲੀ ਵਾਰੀ ਆਈ ਹੈ ਪੰਜਾਬ ਦੇ ਵਿੱਚ 3 ਸਾਲ ਹੋਏ ਆ ਪਹਿਲੇ ਸਾਲਾਂ ਦੇ ਵਿੱਚ ਦੇ ਬੰਦੇ ਨੂੰ ਸਮਝਣ ਦੀ ਸਮਝਣਾ ਹੀ ਸਿਸਟਮ ਨੂੰ ਦੇ ਲੱਗ ਜਾਂਦੀ ਹੈ ਸਰਕਾਰ ਚਲਾਉਣੀ ਕੋਈ ਸੌਖੀ ਚੀਜ਼ ਨਹੀਂ ਹੁੰਦੀ ਜਿਹੜਾ ਪਿਛਲਾ ਇੰਨਾ ਜ਼ਿਆਦਾ ਤੰਤਰਮੰਤਰ ਇਹਨਾਂ ਨੇ ਮਿਕਸ ਮੈਚ ਕੀਤਾ ਹੋਇਆ ਸੀਗਾ ਇਹਨਾਂ ਇਹਨਾਂ ਨੇ ਨੈਕਸਸ ਕ੍ਰੀਏਟ ਕੀਤਾ ਹੋਇਆ ਸੀਗਾ ਉਹਨੂੰ ਤੋੜਨਾ ਉਹਨੂੰ ਚੰਗੇ ਤਰੀਕੇ ਨਾਲ ਚਲਾਉਣਾ ਉਹੀ ਬਹੁਤ ਵੱਡੀ ਔਖੀ ਗੱਲ ਹੈ ਠੀਕ ਹੈ ਹੁਣ ਜਦੋਂ ਸਾਰੀਆਂ ਚੀਜ਼ਾਂ ਸਿਸਟਮਾਈਜ਼ ਤਰੀਕੇ ਦੇ ਨਾਲ ਹੋ ਰਹੀਆਂ ਨੇ ਤੁਸੀਂ ਵੇਖਿਆ ਹੋਊਗਾ ਪੰਜਾਬ ਦੇ ਵਿੱਚ ਇੱਕ ਇੱਕ ਚੀਜ਼ ਦੇ ਉੱਤੇ ਕੰਮ ਹੋ ਰਿਹਾ ਹੈ ਇੱਕ ਬੰਨੇ ਨਸ਼ਾ ਮੁਕਤ ਮੋਰਚਾ ਚੱਲ ਰਿਹਾ ਹੈ ਇੱਕ ਬੰਨੇ ਸਪੋਰਟਸ ਕਲੱਬ ਚੱਲ ਰਿਹਾ ਹੈ ਇੱਕ ਬੰਨੇ ਜਿਹੜਾ ਐਜੂਕੇਸ਼ਨ ਦੇ ਉੱਤੇ ਕੰਮ ਹੋ ਰਿਹਾ ਹੈ ਇੱਕ ਬੰਨੇ ਹੁਣ ਛੱਪੜਾਂ ਦੀ ਸਕੀਮ ਚਾਲੂ ਹੋ ਜੂਗੀ ਤੁਸੀਂ ਸੋਚੋ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਿਹੜੇ ਪੱਖ ਤੋਂ ਡਵੈਲਪਮੈਂਟ ਤੋਂ ਪਿੱਛੇ ਰਹਿ ਰਹੀ ਹੈ ਈਚ ਐਂਡ ਏਵਰੀ ਸੈਕਟਰ ਅੱਗੇ ਆ ਰਹੀ ਹੈ ਹੌਲੀ ਹੌਲੀ ਤੁਸੀਂ ਦੇਖੋਗੇ ਆਪੇ ਤੁਹਾਡੇ ਪਿੰਡਾਂ ਦੇ ਹਾਲਾਤ ਵੀ ਬਦਲਣਗੇ ਉਹਨਾਂ ਦੇ ਇਨਫਰਾਸਟ੍ਰਕਚਰ ਵੱਲ ਵੀ ਤੁਸੀਂ ਦੇਖੋਗੇ ਵੀ ਵਧੀਆ ਹੋ ਰਿਹਾ ਹੈ ਬਾਕੀ ਤੁਸੀਂ ਲੋਕਾਂ ਦੇ ਵਿੱਚ ਵੀ ਸੁਧਾਰ ਦੇਖੋਗੇ ਪੇਸ਼ੈਂਟਸ ਦੇ ਵਿੱਚ ਵੀ ਦੇਖੋਗੇ ਅਸੀਂ ਅਸੀਂ ਆਪਣਾ ਰੰਗਲਾ ਪੰਜਾਬ ਲੈ ਕੇ ਆਉਣਾ ਚਾਹੁੰਦੇ ਆ ਜੋ ਕਿ ਸਾਡੇ ਮਾਨ ਸਾਹਿਬ ਨੇ ਕਿਹਾ ਹੈ ਜੋ ਸਾਡੇ ਪਾਰਟੀ ਦੇ ਕਮਿਊਨਿਟੀ ਦੀ ਸੋਚ ਹੈ ਉਹ ਅਸੀਂ ਅੱਗੇ ਵਧਾਉਣਾ ਚਾਹੁੰਦੇ ਆ ਜੋ ਸਾਡੀਆਂ ਡਿਊਟੀਆਂ ਲੱਗੀਆਂ ਅਸੀਂ ਉਹ ਨਿਭਾ ਰਹੇ ਆ ਮੈਡਮ ਜਿਹੜੀ ਸਈਆਂ ਨੇ ਕਿਹਾ ਜੀ 6 ਮਹੀਨਿਆਂ ਅੰਸ਼ਾ ਜਿਹੜਾ ਬਿਲਕੁਲ ਬੰਦ ਕਰ ਦਾਂਗੇ 6 ਮਿੰਟ ਤੇ ਟਾਈਮ ਹੋ ਗਿਆ ਐਨੇ ਹਜੇ ਤੱਕ ਬੰਦ ਨਹੀਂ ਆਇਆ ਸ਼ਹਿਰ ਦੀਆਂ ਪਿੰਡਾਂ ਦੇ ਵੇਖੋ ਮੇਰੀ ਗੱਲ ਸੁਣੋ ਸੀਐਮ ਸਾਹਿਬ ਨੇ ਜੋ ਕਿਹਾ ਸੀਗਾ ਉਹਦੇ ਅਕੋਰਡਿੰਗਲੀ ਸਾਰਾ ਕੁਝ ਹੋ ਰਿਹਾ ਹੈ ਸੀਐਮ ਸਾਹਿਬ ਨੇ ਕਿਹਾ ਸੀਗਾ ਤੇ ਇਸੇ ਕਰਕੇ ਨਸ਼ਾ ਮੁਕਤ ਮੋਰਚਾ ਤੁਹਾਡੇ ਸਾਹਮਣੇ ਖੜਾ ਹੈ ਅੱਜ ਸੀਐਮ ਸਾਹਿਬ ਚਾਹੁੰਦੇ ਐ ਕਿ ਖਤਮ ਹੋਵੇ ਤਾਂ ਹੀ ਨਸ਼ਾ ਮੁਕਤ ਮੋਰਚੇ ਦੀ ਟੀਮ ਤੁਹਾਡੇ ਸਾਹਮਣੇ ਬੈਠੀ ਹੈ ਜਿਹੜੀ ਗ੍ਰਾਸ ਰੂਟ ਲੈਵਲ ਤੱਕ ਕੰਮ ਕਰਨ ਲਈ ਰੈਡੀ ਹੈ ਸੀਐਮ ਸਾਹਿਬ ਖੁਦ ਬਾ 2 ਤਰੀਕ ਨੂੰ ਆ ਰਹੇ ਨੇ ਆਪਣੀਆਂ ਵਿਲੇਜ ਬੀਡੀਸੀਜ਼ ਤੇ ਨਾਲ ਮੀਟਿੰਗ ਕਰਨ ਵਾਸਤੇ ਕਿਹੜਾ ਸੀਐਮ ਹੈ ਜਿਹੜੀ ਇਹ ਪਿੰਡ ਦੀਆਂ ਕਮੇਟੀਆਂ ਦੇ ਨਾਲ ਮੀ ਦੇ ਵਿੱਚ ਚੁੱਕ ਕੇ ਦੇਖ ਲੋ ਠੀਕ ਹੈ ਨਾ ਇਸ ਕਰਕੇ ਤੁਹਾਨੂੰ ਇਸ ਚੀਜ਼ ਦੇ ਉੱਤੇ ਖੁਸ਼ ਹੋਣਾ ਚਾਹੀਦਾ ਹੈ ਵੀ ਫਰਸਟ ਟਾਈਮ ਇਨ ਪੰਜਾਬ ਕਿ ਸਾਡੇ ਪਾਰਟੀ ਦੇ ਕਨਵੀਨਰ ਐਂਡ ਸਾਡੇ ਭਗਵੰਤ ਮਾਨ ਸਾਹਿਬ ਜਿਹੜੇ ਉਹ ਪਿੰਨਾਂ ਦੀਆਂ ਕਮੇਟੀਆਂ ਦੀ ਵੀ ਮੀਟਿੰਗ ਲੈ ਰਹੇ ਨੇ ਕਿੰਨੇ ਸੀਰੀਅਸ ਨੇ ਇਸ ਚੀਜ਼ ਨੂੰ ਲੈ ਕੇ ਸੋ ਅਸੀਂ ਬਹੁਤ ਸੀਰੀਅਸ ਆ ਡਰਗ ਨੂੰ ਲੈ ਕੇ ਡਵੈਲਪਮੈਂਟ ਨੂੰ ਲੈ ਕੇ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਨੂੰ ਲੈ ਕੇ ਔਰ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਤੇ ਕੰਮ ਹੋ ਰਿਹਾ ਹੈ ਔਰ ਹਰ ਇੱਕ ਆਰਗੇਨਾਈਜੇਸ਼ਨ ਦੇ ਉੱਤੇ ਹੋ ਰਿਹਾ ਔਰ ਇਹ ਵੀ ਮੇਕ ਸ਼ੋਰ ਕੀਤਾ ਜਾ ਰਿਹਾ ਹੈ ਵੀ ਜਿਹਦੇ ਕੋਲ ਆਲਰੇਡੀ ਕਿਸੇ ਕੋਲ ਅਹੁਦਾ ਹੈ ਉਹ ਅਹੁਦਾ ਨਹੀਂ ਉਹ ਦੂਜਿਆ ਜਿਹੜੀ ਟੀਮ ਹੈ ਨਵੀਂ ਟੀਮ ਬਿਲਡ ਅਪ ਹੋ ਰਹੀ ਹੈ ਔਰ ਤੁਸੀਂ ਸੋਚੋ ਵੀ ਸਾਰੇ ਤੁਹਾਨੂੰ ਨਵੇਂ ਚਿਹਰੇ ਆ ਪੁਰਾਣੇ ਸਾਡੇ ਪਾਰਟੀ ਦੇ ਲੀਡਰ ਹੈ ਠੀਕ ਹੈ ਇਸ ਆਰਗੇਨਾਈਜੇਸ਼ਨ ਨੂੰ ਹੈਡ ਕਰ ਰਿਹਾ ਪਰ ਜਿੰਨੇ ਵੀ ਸਾਡੇ ਟੀਮ ਮੈਂਬਰਸ ਬੈਠੇ ਨੇ ਤੁਸੀਂ ਇਹ ਪਾਰਟੀ ਦੇ ਕਿਸੇ ਹੋਰ ਅਹੁਦੇ ਤੇ ਨਹੀਂ ਸੀਗੇ ਬਟ ਨਸ਼ਾ ਮੁਕਤ ਦੀ ਉਹਨਾਂ ਨੂੰ ਰਿਸਪੌਂਸਿਬਿਲਟੀ ਰਿਸਪੌਂਸਿਬਿਲਟੀ ਮਿਲੀ ਹੈ ਤਾਂ ਕਿ ਉਹ ਵਧੀਆ ਤਰੀਕੇ ਦੇ ਨਾਲ ਇਸ ਮੋਰਚੇ ਨੂੰ ਹੈਡ ਕਰ ਸਕਣ ਔਰ ਇਹ ਚ ਵਧੀਆ ਕੰਮ ਕਰ ਸਕਣ ਮੈਡਮ ਟੀਮ ਬਣਾਈ ਗਈ ਹੈ ਟੀਮ ਜੇ ਸਾਥ ਦੇਣਗੇ ਪਿੰਡਾਂ ਜਾਣਗੇ ਜਾ ਕੇ ਇਹ ਨਸ਼ਾ ਦਾ ਬੰਦ ਕਰਉਣਗੇ ਮੇਰੀ ਗੱਲ ਸੁਣੋ ਵੇਖੋ ਇਹ ਟੀਮ ਬਿਲਕੁਲ ਸਾਥ ਦੇਵਗੀ ਕੰਮ ਵੀ ਕਰੂਗੀ ਧਿਕਸ਼ੀ ਸਾਹਿਬ ਤੁਸੀਂ ਇਸ ਗੱਲ ਦਾ ਜਵਾਬ ਦਿਓ ਤੁਸੀਂ ਦੋ ਇਸ ਗੱਲ ਦਾ ਜਵਾਬ ਕਿ ਤੁਸੀਂ ਸਾਥ ਦੇਵੋਗੇ ਕਿ ਨਹੀਂ ਦੇਵੋਗੇ ਆਬਵੀਅਸਲੀ ਬੈਠੇ ਨੇ ਇੱਥੇ ਬਿਲਕੁਲ ਬਿਲਕੁਲ ਜੀ ਮੈਡਮ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਸਾਹਿਬ ਮੈਡਮ ਨੇ ਤੁਹਾਨੂੰ ਕਿਹਾ ਵੈ ਬੀਇੰਗ ਏ ਸ਼ਹਿਰ ਦਾ ਕੋਆਰਡੀਨੇਟਰ ਹੋਣ ਦੇ ਨਾਤੇ ਅੰਮ੍ਰਿਤਸਰ ਸ਼ਹਿਰ ਦਾ ਜਿੱਥੇ ਵੀ ਸਾਡੀ ਪਾਰਟੀ ਡਿਊਟੀ ਲਾਈ ਹੈ ਮਤਲਬ ਕਿ ਬਾਡਾ ਚ ਜਾ ਕੇ ਪੂਰੀਆਂ ਲਿਸਟਾਂ ਤਿਆਰ ਕਰਾਂਗੇ ਕਿਹੜੇ ਬੱਚੇ ਜਿਹੜੇ ਨਸ਼ਾ ਲੱਗੇ ਹੋਏ ਨੇ ਕਿਹਨਾਂ ਨਸ਼ਾ ਛੱਡ ਚੁੱਕੇ ਨੇ ਤੇ ਕਿਹੜੇ ਪੈਡਲਰਸ ਨੇ ਸਰਕਾਰ ਤੇ ਅਸੀਂ ਬਿਲਕੁਲ ਜੁਆਇੰਟ ਵੈਂਚਰ ਦਾ ਕਰਗੇ ਜਿਹੜਾ ਨਸ਼ਾ ਜਿਹੜਾ ਜੜਾ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਦੇਖੋ ਜੀ ਅੱਜ ਸ਼ੁਰੂਆਤ ਕੀਤੀ ਹੈ ਅਸੀਂ ਜੋ ਸਾਡੇ ਸੀਐਮ ਸਾਹਮਣੇ ਕਿਹਾ ਜਾਂ ਮੈਨੂੰ ਦੱਸਿਆ ਵੀ ਹੈ ਇਹਨੂੰ ਪੂਰੀ ਖਤਰ ਦਾ ਕੋਸ਼ਿਸ਼ ਕੀਤੀ ਕਿ ਟਾਈਮ ਇਹੀ ਦੱਸ